Channel Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਇੱਕ ਹੋਰ ਰਿਪੋਰਟ ਦੇ ਨਾਲ। ਇਹ ਜਿਹੜੀ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕਰਨ ਜਾ ਰਹੇ ਹਾਂ, ਇਹ malout muktsar road ਤੇ ਬਣ ਰਹੇ ਰੁਪਾਣੇ ਦੇ ਪੁਲ ਤੇ ਹੈ। ਇਹ ਸੇਮ ਨਾਲੇ ਤੇ ਜਿਹੜੇ ਪੁਲ ਦੀ cunstruction ਹੋ ਰਹੀ ਹੈ, ਉਹਦਾ ਲਗਭਗ ਕੰਮ ਹੈ ਜਿਹੜਾ ਉਹ ਨਿਬੜ ਚੁੱਕਿਆ। ਪਰ ਕਹਿੰਦੇ ਆ ਵੀ ਜਿਹੜਾ ਕੰਮ ਆ ਉਹ ਨਿਬੜ ਗਿਆ, ਬਸ ਕੀ ਰਹਿ ਗਿਆ ਜੀ, ਕਹਿੰਦੇ ਵੀ ਹਾਥੀ ਦੀ ਪੂਛ ਹੀ ਰਹਿ ਗਈ। ਪਰ ਇਹ ਮੌਸਮ ਦੀ ਜਿਹੜੀ ਖਰਾਬੀ ਹੈ, ਉਹਦੇ ਕਰਕੇ ਇਹ ਪੂਛ ਟਪਾਉਣੀ ਹੈ ਜਿਹੜੀ ਉਹ ਥੋੜੀ ਜਿਹੀ ਹੁਣ ਔਖੀ ਪੈ ਰਹੀ ਹੈ। ਤੁਸੀਂ ਇਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਥੇ ਜਿਹੜਾ ਹੁਣ ਉਹ ਤਾਜ਼ਾ ਸਥਿਤੀ ਇਸ ਪੁਲ ਦੀ ਕੀ ਹੈ, ਇਹ ਤੁਹਾਨੂੰ ਦਿਖਾਉਣ ਲੱਗੇ ਹਾਂ ਕਿ ਇੱਥੇ ਸਾਰੀ ਮਸ਼ੀਨਰੀ ਹੈ ਜਿਹੜੀ ਉਹ ਪਹੁੰਚ ਚੁੱਕੀ ਹੈ। ਕਹਿੰਦੇ ਆ ਵੀ ਸਿਰਫ ਦੋ ਤਿੰਨ ਦਿਨ ਲੱਗਦੇ ਆ ਜਿਹਦੇ ਵਿੱਚ ਇਹ ਪੁਲ ਹੈ ਜਿਹੜਾ ਉਹ ਬਣ ਕੇ ਬਿਲਕੁਲ ਤਿਆਰ ਹੋ ਜਾਊਗਾ, ਕਿਉਂਕਿ ਇਹਦੀਆਂ ਤਿਆਰੀਆਂ ਮੁਕੰਮਲ ਹੈ। ਸਿਰਫ ਇਹਦੇ ਉੱਪਰ ਜਿਹੜਾ ਕਾਲੀ ਬਜਰੀ ਪੈਂਦੀ ਹੈ, ਕਾਲਾ ਮਾਲ ਪੈਂਦਾ, ਉਹ ਪੈਣਾ ਹਲੇ ਬਾਕੀ ਹੈ। ਦਿਨ ਸਿਰਫ ਇੱਕ ਦਾ ਕੰਮ ਹੈ, ਪਰ ਮੌਸਮ ਖਰਾਬ ਹੈ। ਬਾਰਿਸ਼ ਦੇ ਦਿਨਾਂ ਦੇ ਕਰਕੇ ਇੱਕ ਪਾਸੇ ਜਿੱਧਰ ਕੱਚਾ ਰਸਤਾ ਬਣਾਇਆ ਗਿਆ ਸੀ, ਉਹ ਕੱਚਾ ਰਸਤਾ ਵੀ ਪਾਣੀ ਦੇ ਵਹਾਅ ਦੇ ਵਿੱਚ ਵਹਿ ਗਿਆ ਸੀਗਾ, ਜਿਹਦੇ ਕਰਕੇ ਹੁਣ ਇੱਥੋਂ ਚਾਰ ਪਹੀਆ ਵਾਹਨ ਆ ਜਿਹੜੇ ਉਹ ਨਹੀਂ ਟੱਪ ਸਕਦੇ ਫਿਲਹਾਲ ਓਨਾ ਚਿਕਰ, ਜਿੰਨਾ ਚਿਕਰ ਇਹ ਆ ਜਿਹੜਾ ਉਹ ਪੂਰਾ ਕ੍ਰੈਸ਼ਰ ਪੈ ਕੇ, ਪੂਰੇ ਜਿਹੜਾ ਲੁੱਕ ਪੈ ਕੇ ਇਹ ਤਿਆਰ ਨਹੀਂ ਹੋ ਜਾਂਦਾ, ਕਿਉਂਕਿ ਇਹਦੇ ਉੱਪਰ ਸਿਰਫ ਲੁੱਕ ਪਾਉਣੀ ਹੀ ਬਾਕੀ ਹੈ। ਬਾਕੀ ਸਾਡੀ ਜਿਹੜੀ ਅਬੋਹਰ ਤੋਂ ਠੇਕੇਦਾਰ ਨੇ, ਉਹਨਾਂ ਦੇ ਨਾਲ ਫੋਨ ਤੇ ਗੱਲਬਾਤ ਹੋਈ ਆ। ਉਹਨਾਂ ਨੇ ਸਾਨੂੰ ਫੋਨ ਤੇ ਇਹ ਜਾਣਕਾਰੀਆਂ ਦਿੱਤੀਆਂ ਵੀ ਇਹ ਜਿੱਥੇ ਇਕੱਤੀ ਮਾਰਚ ਤੱਕ ਤਿਆਰ ਹੋਣ ਦਾ ਅਸੀਂ ਦਾਅਵਾ ਕੀਤਾ ਸੀ, ਉੱਥੋਂ ਇਹ ਹੈ ਕਿ ਇਹ ਅੱਗੇ ਤਰੀਕਾਂ ਪੈਂਦੀਆਂ ਗਈਆਂ, ਉਹ ਸਿਰਫ ਖਰਾਬ ਮੌਸਮ ਹੋਣ ਦੀ ਵਜ੍ਹਾ ਦੇ ਨਾਲ ਰਿਹਾ। ਤੇ ਅੱਜ ਇਹਨਾਂ ਨੇ ਦੱਸਿਆ ਤਾਜ਼ਾ ਜਾਣਕਾਰੀ ਮੁਤਾਬਕ ਕਿ ਮਸ਼ੀਨਾਂ ਜਿਹੜੀਆਂ ਉਹ ਇੱਥੇ ਹੈ ਔਰ ਪੂਰਾ ਜੋ ਕ੍ਰੈਸ਼ਰ, ਜੋ ਬਜਰੀ, ਜੋ ਕਾਲਾ ਮਾਲ ਇਹਦੇ ਉੱਪਰ ਪੈਣਾ, ਲੁੱਕ ਪੈਣੀ ਹੈ, ਉਹ ਤਿਆਰ ਆ। ਇਹ ਇੱਕ ਦਿਨ ਦਾ ਹੀ ਕੰਮ ਹੈ, ਪਰ ਮੌਸਮ ਕਰਕੇ ਇਹਨੂੰ ਇੱਕ ਅੱਧਾ ਦਿਨ ਹੋਰ ਲੱਗ ਸਕਦਾ ਹੈ। ਇਧਰਲੇ ਪਾਸੇ ਕੱਚਾ ਵਾਹਣ ਹੈ। ਇੱਕ ਹੋਰ ਤੁਸੀਂ ਜਾਣਕਾਰੀ ਨੋਟ ਕਰ ਸਕਦੇ ਹੋ ਕਿ ਇੱਕ ਅੱਧੇ ਦਿਨ ਦੇ ਵਿੱਚ ਤੁਸੀਂ ਸੂਚਨਾ ਲੈ ਕੇ ਇਸ ਰਸਤੇ ਨੂੰ ਚਾਰ ਪਹੀਆ ਵਾਹਨ ਜਿਹੜੇ ਜਾਂਦੇ ਆ ਉਹ ਪਾਰ ਕਰ ਸਕਦੇ ਆ, ਪਰ ਫਿਲਹਾਲ ਇਹ ਰਸਤਾ ਚਾਰ ਪਹੀਆ ਵਾਹਨ ਵਾਸਤੇ ਬੰਦ ਹੈ। ਇਧਰਲੇ ਪਾਸੇ ਜਿੱਥੇ ਪੁਲ ਦੇ ਉੱਪਰ ਪੈਦਲ ਚੱਲਣ ਵਾਲਿਆਂ ਵਾਸਤੇ ਰਸਤਾ ਬਣਿਆ ਹੁੰਦਾ ਹੈ, ਫਿਲਹਾਲ ਇਹ ਰਸਤਾ ਜਿਹੜਾ ਉਹ ਦੋ ਪਹੀਆ ਵਾਹਨ ਵਾਸਤੇ ਲੋਕ ਵਰਤ ਰਹੇ ਆ ਤੇ ਦੋ ਪਹੀਆ ਵਾਹਨ ਆ ਜਿਹੜੇ ਉਹ ਇਸ ਰਸਤੇ ਦੇ ਉੱਪਰੋਂ ਦੀ ਲੰਘ ਰਹੇ ਆ, ਜਿੱਥੇ ਅਸੀਂ ਪੈਦਲ ਤੁਰ ਕੇ ਪੁਲ ਨੂੰ ਪਾਰ ਕਰਦੇ ਆ। ਸਾਹਮਣੇ ਖੜੀ ਮਸ਼ੀਨਰੀ ਵੀ ਤੁਹਾਨੂੰ ਦਿਸਦੀ ਹੋਣੀ ਹੈ ਤੇ ਲੇਬਰ ਵੀ ਤੁਹਾਨੂੰ ਇੱਥੇ ਦਿਸ ਰਹੀ ਹੋਣੀ ਹੈ ਕੰਮ ਕਰਦੇ, ਕਿਉਂਕਿ ਬਹੁਤ ਜਲਦੀ ਕੰਮ ਨਿਬੇੜਨ ਵਾਸਤੇ ਸਾਰੀ ਇਹ ਤਤਪਰ ਹੈ ਔਰ ਜਲਦੀ ਜਿਹੜਾ ਹੈਗਾ ਉਹ ਇੱਕ ਦੋ ਦਿਨਾਂ ਦੇ ਵਿੱਚ ਕਹਿ ਸਕਦੇ ਹਾਂ ਆਪਾਂ, ਕਿਉਂਕਿ ਜਿਹੜੀ ਲੇਬਰ ਇੱਥੇ ਕੰਮ ਕਰ ਰਹੀ ਹੈ ਜਾਂ ਜਿਹੜੇ ਇੱਥੇ ਨੁਮਾਇੰਦੇ ਕੰਮ ਕਰ ਰਹੇ ਆ, ਉਹਨਾਂ ਨੇ ਸਾਨੂੰ ਇਹੀ ਜਾਣਕਾਰੀ ਦਿੱਤੀ ਹੈ ਵੀ ਸਿਰਫ ਇੱਕ ਦਿਨ ਲੱਗਣਾ ਸੀ ਤੇ ਅਸੀਂ ਇਹ ਜਿਹੜਾ ਪੁਲ ਆ ਉਹ ਚਲਾ ਦੇਣਾ ਸੀ, ਪਰ ਮੌਸਮ ਕਰਕੇ ਜਿਹੜਾ ਹੈਗਾ ਉਹ ਇਹ ਸਾਨੂੰ ਲੇਟ ਕਰਨਾ ਪੈ ਰਿਹਾ। ਲੇਟ ਮੌਸਮ ਦੇ ਹੋ ਸਕਦਾ ਕਿ ਇੱਕ ਅੱਧਾ ਦਿਨ ਫਿਰ ਤੋਂ ਮੌਸਮ ਹੈ ਜਿਹੜਾ ਉਹ ਆਪਦਾ ਜੇ ਰੰਗ ਬਦਲਦਾ ਤਾਂ ਇਹ ਇੱਕ ਅੱਧਾ ਦਿਨ ਹੋਰ ਲੈ ਜੇ, ਪਰ ਫਿਲਹਾਲ ਤੁਹਾਨੂੰ ਤਾਜ਼ਾ ਸਥਿਤੀ ਹੈ ਜਿਹੜੀ ਇਸ ਪੁਲ ਦੀ ਅਸੀਂ ਦਿਖਾ ਚੁੱਕੇ ਹਾਂ। ਇਹ ਜਾਣਕਾਰੀਆਂ ਤੁਹਾਨੂੰ ਦੇਣ ਦਾ ਮਕਸਦ ਵੀ ਇਹੀ ਹੈ ਕਿ ਬਹੁਤ ਸਾਰੇ ਚਾਰ ਪਹੀਆ ਵਾਹਨ, ਬਹੁਤ ਸਾਰੇ ਪਰਿਵਾਰ ਆਪਣੀਆਂ ਕਾਰਾਂ ਦੇ ਵਿੱਚ ਰਾਤ ਨੂੰ ਇਸ ਪੁਆਇੰਟ ਤੋਂ ਆ ਕੇ ਮੁੜਦੇ ਆ ਜਦੋਂ ਉਹਨਾਂ ਨੂੰ ਅੱਗੇ ਰਸਤਾ ਨਹੀਂ ਪਤਾ ਲੱਗਦਾ। ਅਸੀਂ ਆਪਣੇ ਇਸੇ ਚੈਨਲ ਤੋਂ ਇੱਕ ਪਹਿਲਾਂ ਵੀ ਵੀਡੀਓ ਪਾਈ ਸੀ ਜਿਹਦੇ ਵਿੱਚ ਅਸੀਂ ਤੁਹਾਨੂੰ ਦੱਸਿਆ ਸੀ ਆ ਕਿ ਪਿੰਡਾਂ ਵਿੱਚ ਦੀ ਤੁਸੀਂ ਕਿਵੇਂ ਸੌਖੇ ਰਸਤੇ ਆ ਜਿਹੜਾ ਉਹ ਇਸ ਰੁਪਾਣੇ ਵਾਲੇ ਪੁਲ ਨੂੰ ਕੱਟ ਕੇ ਅੱਗੇ ਪਹੁੰਚ ਸਕਦੇ ਹੋ। ਤਾਂ ਇਹ ਜਾਣਕਾਰੀਆਂ rupana pul ਦੀ ਮੌਜੂਦਾ ਸਥਿਤੀ, ਬਸ ਦੋ ਚਾਰ ਗੱਲਾਂ ਨੇ ਕਿ ਕੰਮ ਤੁਸੀਂ ਦੇਖ ਹੀ ਲਿਆ ਕਿ ਉੱਪਰੋਂ ਬਿਲਕੁਲ ਕੰਪਲੀਟ ਹੋ ਚੁੱਕਿਆ, ਸਿਰਫ ਉਡੀਕ ਹੈ ਕਿ ਮੌਸਮ ਠੀਕ ਰਵੇ ਤੇ ਇਹਦੇ ਉੱਪਰ ਹੈਗੀ ਹੈ ਜਿਹੜੀ ਉਹ ਲੁੱਕ ਪੈ ਜੇ, ਬਜਰੀ ਪੈ ਜੇ ਤੇ ਉਹਨੂੰ ਸੁੱਕਣ ਜਿੰਨਾ ਟਾਈਮ ਜਿੰਨਾ ਲੱਗਦਾ ਉਹ ਸੁੱਕ ਜਾਵੇ ਤੇ ਫਿਰ ਇਹ ਜਿਹੜਾ ਹੈਗਾ ਉਹ ਇੱਕ ਦਿਨ ਦੇ ਵਿੱਚ ਪੁਲ ਆ ਜਿਹੜਾ ਉਹ ਤਿਆਰ ਹੋ ਜਾਊਗਾ। ਜਿਵੇਂ ਅੱਜ ਇੱਕ ਅਗਸਤ ਹੈ ਤੇ ਮੰਨ ਕੇ ਚੱਲੋ ਜੇ ਮੌਸਮ ਸਹੀ ਰਹਿੰਦਾ ਤਾਂ ਇਹ ਤਿੰਨ ਚਾਰ ਅਗਸਤ ਤੋਂ ਪਹਿਲਾਂ ਪੁਲ ਚੱਲ ਜਾਣਾ ਚਾਹੀਦਾ। ਇਹ ਮੌਕੇ ਦੀਆਂ ਸਥਿਤੀਆਂ ਤੁਸੀਂ ਦੇਖ ਸਕਦੇ ਹੋ। ਇਹ ਪਾਣੀ ਦੇ ਵਹਾਅ ਦੇ ਨਾਲ ਕੱਚਾ ਰਸਤਾ ਜਿਹੜਾ ਉਹ ਪਹਿਲਾਂ ਹੀ ਖੁਰ ਚੁੱਕਿਆ ਸੀ ਤੇ ਹੁਣ ਜੇਕਰ ਕਿਸੇ ਨੇ ਆਉਣਾ ਤਾਂ ਉਹ ਚਾਰ ਪਹੀਆ ਵਾਹਨ ਹੈ ਜਿਹੜਾ ਉਹ ਇਸ ਦੀ ਅਗਾਊਂ ਸੂਚਨਾ ਲੈ ਕੇ ਚਾਰ ਪੰਜ ਤਰੀਕ ਨੂੰ ਇਹ ਪੁਲ ਹੈ ਜਿਹੜਾ ਉਹ ਚੱਲ ਪੂਆ ਤੇ ਇੱਥੋਂ ਟੱਪ ਸਕਦਾ। ਫਿਲਹਾਲ ਉਨੀ ਦੇਰ ਤੱਕ ਜਿਹੜੇ ਚਾਰ ਪਹੀਆ ਵਾਹਨ ਹੈ ਉਹ ਰਸਤਾ ਜਿਹੜਾ ਉਹ ਸਾਡੀ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਤੁਸੀਂ, ਤੇ ਪਿੰਡਾਂ ਵਿੱਚ ਦੀ ਰਸਤਾ ਲੈ ਕੇ ਜਿਹੜਾ ਉਹ ਮਲੋਟ ਪਹੁੰਚ ਸਕਦੇ ਹੋ ਇਸ ਰਸਤੇ ਦੇ ਉੱਤੋਂ ਦੀ। ਫਿਲਹਾਲ ਇਹ ਰਸਤਾ ਜਿਹੜਾ ਉਹ ਦੋ ਪਹੀਆ ਵਾਹਨ ਵਾਸਤੇ ਚੱਲ ਰਿਹਾ, ਜਿੱਥੇ ਪੈਦਲ ਲੋਕ ਜਾਂਦੇ ਆ ਉੱਥੋਂ ਹੀ ਲੋਕ ਹੈਗੇ ਆ ਜਿਹੜੇ ਉਹ ਇਹ ਰਸਤਾ ਜਿਹੜਾ ਉਹ ਦੋ ਪਹੀਆ ਵਾਹਨ ਟੱਪ ਰਹੇ ਆ, ਲੰਘ ਰਹੇ ਆ। ਇਹ ਜਾਣਕਾਰੀਆਂ ਸੀ ਚੈਨਲ Punjab Aala Podcast ਦੀਆਂ ਤਾਜ਼ੀਆਂ, ਜਿਹੜੀਆਂ rupana pul ਦੀ ਮੌਜੂਦਾ ਸਥਿਤੀ ਨੂੰ ਲੈ ਕੇ ਆ, ਜਿਹੜਾ ਕਿ ਤਿਆਰ ਆ ਬਿਲਕੁਲ, ਇੱਕ ਦੋ ਦਿਨਾਂ ਦੇ ਵਿੱਚ ਇਹ ਬਿਲਕੁਲ ਚੱਲਣ ਵੀ ਲੱਗ ਜੂਗਾ। ਕੈਮਰਾਮੈਨ ਰਿੰਪੀ ਬਰਾੜ ਦੇ ਨਾਲ ਇਹਨਾਂ ਜਾਣਕਾਰੀਆਂ ਦੇ ਨਾਲ ਮੈਨੂੰ ਕੁਲਵਿੰਦਰ ਔਲਖ ਨੂੰ ਦਿਓ ਆਗਿਆ, ਧੰਨਵਾਦ।